Maha Punjab USA ਤੋਂ ਸੋਨੀ ਬਾਈ ਸਵਾਗਤ ਕਰਦਾ ਜੀ ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ ਤੇ। ਦਰਸ਼ਕੋ, ਅੱਜ ਪਹੁੰਚੇ ਹਾਂ ਬਿਆਸ ਦਰਿਆ ਦੇ ਕਿਨਾਰੇ ਵਸਦੇ ਪਿੰਡ ਨੰਗਲ ਲੁਬਾਣਾ 'ਚ। ਇੱਕ ਧਾਰਮਿਕ ਪ੍ਰੋਗਰਾਮ ਸੀ, ਉੱਥੇ ਕਵਰਿੰਗ ਕਰਦੇ ਕਰਦੇ ਇੱਕ ਬਹੁਤ ਹੀ ਬੁੱਧੀਜੀਵੀ ਇਨਸਾਨ ਨਾਲ ਮੇਲ ਹੋਇਆ। ਪੁੱਛਦੇ ਹਾਂ ਉਹਨਾਂ ਤੋਂ ਉਹਨਾਂ ਦੇ ਬਾਰੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਮੈਂ
ਪਹਿਲਾਂ ਜੀ ਤੁਸੀਂ ਆਪਣਾ ਨਾਮ ਤੇ ਆਪਣੇ ਪਿੰਡ 'ਚ ਜਿਹੜਾ ਇਹ ਪ੍ਰੋਗਰਾਮ ਹੋ ਰਿਹਾ ਨਾ, ਇਹਦੇ ਬਾਰੇ ਥੋੜ੍ਹਾ ਦੱਸਿਓ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਮਹਾ ਪੰਜਾਬ ਚੈਨਲ ਦਾ ਦਿਲ ਦੀ ਗਹਿਰਾਈਆਂ ਤੋਂ ਬਹੁਤ ਬਹੁਤ ਜ਼ਿਆਦਾ ਧੰਨਵਾਦ। ਇਸ ਚੈਨਲ ਦੇ ਨਾਲ USA ਤੋਂ ਮੇਰੇ ਭਤੀਜਾ ਤਜਿੰਦਰ ਸਿੰਘ ਜੀ ਤੇਜਾ ਅਟੈਚ ਨੇ, ਉਹ ਉੱਥੇ ਚੀਫ ਐਡੀਟਰ ਨੇ। ਉਹਨਾਂ ਦੇ ਬਿਹਾਫ ਦੇ ਨਾਲ ਮੈਂ ਇਹ ਵੀਰ ਜੀ ਹੁਣਾਂ ਨਾਲ ਗੱਲ ਕਰ ਰਿਹਾ। ਅਤੇ ਵੀਰ ਜੀ, ਇਹ ਪਿੰਡ ਸਾਡਾ ਨੰਗਲ ਲੁਬਾਣਾ। ਅੱਜ ਇੱਥੇ ਬਾਬਾ ਦਲੀਪ ਸਿੰਘ ਹੈ, ਜੱਦੀ ਪਿੰਡ ਹੈ ਬਾਬਾ ਦਲੀਪ ਸਿੰਘ ਦਾ। ਇਹ ਸਾਰਾ ਪਿੰਡ ਬਾਬਾ ਦਲੀਪ ਸਿੰਘ ਦੀ ਔਲਾਦ ਹੈ। ਬਾਬਾ ਦਲੀਪ ਸਿੰਘ ਜੀ ਦੇ ਚਾਰ ਭਰਾ ਸੀਗੇ, ਜਿਨ੍ਹਾਂ ਵਿੱਚੋਂ ਇਹ ਅਧਿਆਤਮਿਕ ਤੌਰ 'ਤੇ ਭਗਤੀ ਇਹਨਾਂ ਨੇ ਕੀਤੀ ਅਤੇ ਕਾਫੀ ਵੱਡਾ ਨਾਮ ਕਮਾਇਆ। ਇਹ ਇੱਥੋਂ ਉਦੋਂ ਗੁਰੂ ਗ੍ਰੰਥ ਸਾਹਿਬ ਜੀ ਨਹੀਂ ਹੁੰਦੇ ਸੀ, ਇਹ ਕਰਤਾਰਪੁਰ ਸਾਹਿਬ ਨੀਅਰ ਅਬਾਊਟ ਜਲੰਧਰ, ਉੱਥੇ ਧੀਰ ਮੱਲੀਆਂ ਕੋਲ ਹੀ ਗੁਰੂ ਗ੍ਰੰਥ ਸਾਹਿਬ ਜੀ ਦਾ ਉਹਨਾਂ ਨੇ ਆਪਣੇ ਕਬਜ਼ੇ 'ਚ ਰੱਖੇ ਸੀ। ਇਹ ਇੱਥੋਂ ਨੇਤਾ ਪ੍ਰਤੀ ਉੱਥੇ ਘੋੜੇ 'ਤੇ ਸਵਾਰ ਹੋ ਕੇ ਜਾਂਦੇ ਸਨ ਅਤੇ ਗੁਰੂ ਸਾਹਿਬ ਦੇ ਦਰਸ਼ਨ ਕਰਨ ਤੋਂ ਬਾਅਦ ਆਪਣੇ ਨੇਤਾ ਪ੍ਰਤੀ ਆਣ ਕੇ ਕੰਮ ਇੱਥੇ ਕਰਦੇ ਸੀ।
ਅੱਛਾ, ਇਹ ਪਹਿਲਾਂ ਇਸੇ ਪਿੰਡ ਦੇ ਵਾਸੀ ਸੀ ਕਿ ਕਿਸੇ ਹੋਰ ਪਿੰਡ ਤੋਂ ਆਏ ਨੇ ਇਹ?
ਨਹੀਂ ਜੀ, ਇਸੇ ਪਿੰਡ ਦੇ ਵਾਸੀ, ਜੋ ਇਤਿਹਾਸ ਗਵਾਹ ਹੈ, ਇਸੇ ਪਿੰਡ ਦੇ ਵਾਸੀ ਹੈ। ਚਾਰ ਭਾਈ ਸੀ, ਸਾਰਾ ਪਿੰਡ ਹੀ ਇਸ ਬਾਬਾ ਜੀ ਦੀ ਔਲਾਦ ਹੈ। ਨੀਅਰ ਅਬਾਊਟ 241ਵੀਂ ਹੁਣ ਬਰਸੀ ਮਨਾ ਰਹੇ ਆ, ਦੇਖ ਲਓ ਤੁਸੀਂ ਕਿੰਨੇ ਸਾਲ ਪਹਿਲਾਂ ਹੋ ਗਈ ਹੈ।
ਜਿਹੜਾ ਇਹ ਪ੍ਰੋਗਰਾਮ ਆ, ਸਾਰੇ ਪਿੰਡ ਦੇ ਵਿੱਚ ਪ੍ਰੋਗਰਾਮ ਆ, ਸਾਰੇ ਪਿੰਡ ਦੇ ਵਿੱਚ ਇੱਕ ਪੂਰੇ ਦਾ ਪੂਰਾ ਮੇਲਾ ਹੀ ਲੱਗਿਆ ਹੋਇਆ। ਮੇਲਾ ਉਸ ਸਥਾਨ 'ਤੇ ਨਹੀਂ, ਸਾਰੇ ਪਾਸੇ ਲੱਗਿਆ। ਖਾਣ ਪੀਣ ਦੇ ਇੰਨੇ ਸਟਾਲ ਲੱਗੇ ਹੋਏ ਆ, ਕੋਈ ਅੰਤ ਨਹੀਂ ਹੈ। ਇੰਨੀ ਦੂਰੋਂ ਦੂਰੋਂ ਸੰਗਤਾਂ ਆਈਆਂ ਨੇ, ਜਿਹੜੀਆਂ ਕਹਿ ਲਈਏ ਕਿ ਵਿਦੇਸ਼ਾਂ 'ਚੋਂ ਬਹੁਤ ਜ਼ਿਆਦਾ ਆਏ ਹੋਏ ਨੇ।
ਹਾਂਜੀ, ਇਹ ਬੰਦਿਆਂ ਦੀ ਨਾ ਅਟੈਚਮੈਂਟ ਪਿੰਡ ਦੀ ਤਾਂ ਹੈ ਹੀ ਹੈ, ਅਤੇ ਬਾਹਰ ਦੇ ਵਿਦੇਸ਼ਾਂ 'ਚ ਬੈਠੇ ਬੰਦੇ ਈਵਨ then ਲਾਗੇ ਲਾਗਲੇ ਪਿੰਡਾਂ ਤੋਂ ਲੋਕ ਇੱਥੇ ਅਖੰਡ ਪਾਠ ਸਾਹਿਬ ਦੀ ਕੋਈ ਉਹਨਾਂ ਦੀ ਸੁੱਖਣਾ ਹੁੰਦੀ ਹੈ, ਐਗਜ਼ਾਮਪਲ ਉਹਨਾਂ ਨੇ ਕੋਈ ਮੰਗ ਕਰਨੀ ਹੈ ਮਾਲਕ ਤੋਂ, ਤੇ ਇੱਥੇ ਅਖੰਡ ਸਾਹਿਬ ਦੀ ਉਹ ਸੁੱਖਣਾ ਕਰਦੇ ਆ ਤੇ ਆਪਣੀ ਮਨੋਕਾਮਨਾ ਪੂਰੀਆਂ ਕਰਨ ਲਈ ਇਹ ਕੰਮ।
ਕਿਤੇ ਤੁਹਾਨੂੰ ਇਹ ਨਹੀਂ ਲੱਗਦਾ ਵੀ ਜਿੰਨਾ ਪੈਸਾ ਇੱਥੇ ਲੰਗਰਾਂ ਤੇ ਜਾਂ ਹੋਰ ਇਹਨਾਂ ਪ੍ਰੋਗਰਾਮਾਂ ਤੇ ਖਰਚ ਕੀਤਾ ਜਾਂਦਾ, ਉਹ ਤੁਸੀਂ ਕੀ ਸੋਚਦੇ ਆ ਵੀ ਉਹ ਸਹੀ ਤਰੀਕੇ ਲੱਗ ਰਿਹਾ ਕਿ ਪਿੰਡ ਦਾ ਇਹਨੂੰ ਕੀ ਭਲਾ? ਮੰਨ ਲਓ ਕਿ ਵਿਦੇਸ਼ਾਂ 'ਚੋਂ ਜਿਹੜੇ ਵੀ ਆਏ ਨੇ, ਆਪਣਾ ਰੁਜ਼ਗਾਰ ਕਰਦੇ ਆ, ਕੰਮ ਕਰਦੇ ਆ, ਨੌਕਰੀ ਕਰਦੇ ਆ, ਲੱਖਾਂ ਰੁਪਏ ਦੀਆਂ ਟਿਕਟਾਂ ਲਾਈਆਂ, ਟਾਈਮ ਛੱਡ ਕੇ ਆਏ ਨੇ ਤੇ ਇੱਥੇ ਆ ਕੇ ਵੀ ਇੰਨਾ ਇੰਨਾ ਪੈਸਾ ਖਰਚ ਕੀਤਾ। ਇੰਨੇ ਵੱਡੇ ਮੇਲੇ ਬਿਨਾਂ ਪੈਸੇ ਤੋਂ ਤਾਂ ਹੁੰਦੇ ਨਹੀਂ ਹੈ। ਜਦੋਂ ਇੰਨਾ ਪੈਸਾ ਖਰਚ ਕੇ ਆਏ ਤਾਂ ਇਸ ਇਲਾਕੇ ਨੂੰ, ਇਸ ਪਿੰਡ ਨੂੰ ਕੀ ਫਾਇਦਾ?
ਹਾਂਜੀ, ਬਹੁਤ ਵਧੀਆ ਕੁਐਸਚਨ ਕੀਤਾ ਤੁਸੀਂ। ਮੈਂ ਇਸ ਗੱਲ ਦੇ ਬਿਲਕੁਲ ਅਗੇਂਸਟ ਹਾਂ ਜੀ। ਇਹ waste of money, waste of time. ਪਹਿਲਾਂ ਕਿ ਸਾਡੇ ਇਤਿਹਾਸ ਗਵਾਹ ਹੈ, ਅਸੀਂ ਸੁਣਦੇ ਆਏ ਹਾਂ ਆਪਣੇ ਬਜ਼ੁਰਗਾਂ ਤੋਂ, ਪਹਿਲਾਂ ਇੱਕ ਅਦਾਇਤ ਨਿਸ਼ੇਧਾ ਹੁੰਦਾ, ਹੁਣ ਇਹ ਇੱਕ ਰੀਤ ਬਣ ਚੁੱਕੀ ਹੈ ਜਿਹੜੀ ਕਿ ਫਜ਼ੂਲ ਖਰਚੀ। ਇਹੀ ਪੈਸਾ ਜਿਹੜਾ ਇੰਨਾ ਵੱਡੀ ਤਾਦਾਦ ਵਿੱਚ ਖਰਚ ਜਾ ਰਿਹਾ, ਇਹ ਕਿਸੇ ਆਪਾਂ ਐਜੂਕੇਸ਼ਨ 'ਤੇ ਲਾਈਏ, ਕਿਸੇ ਦੁਖਿਆਰੇ ਦੀ ਉਹਦੀ ਦਵਾਈ ਦਾਰੂ ਦਵਾਈ ਜਾਵੇ। ਇਹ ਇੱਕ ਇਮੋਸ਼ਨਲ ਹੋ ਕੇ ਬੰਦੇ ਅਟੈਚਮੈਂਟ ਲੈ ਕੇ ਬੈਠੇ ਆ।
ਇਮੋਸ਼ਨਲ ਦੇ ਨਾਲੋਂ ਨਾਲੋਂ ਕਈ ਵਾਰੀ ਐ ਨਹੀਂ ਲੱਗਦਾ ਕਿ ਦਿਖਾਵਾ ਜ਼ਿਆਦਾ ਆ? ਜਿਵੇਂ ਹੁਣ ਨਾਲ ਨਾਲ ਗੇਟ ਨੇ, ਸਾਰਿਆਂ ਨੇ ਆਪਣਾ ਆਪਣਾ ਲੰਗਰ ਲਾਇਆ। ਜੇ ਗੁਰੂ ਦਾ ਲੰਗਰ ਲਾਈਏ, ਜੇ ਬਾਬਾ ਦਲੀਪ ਸਿੰਘ ਜੀ ਦੇ ਅਨੁਸਾਰ ਲਾਈਏ, ਜੇ ਅਸੀਂ ਗੁਰੂ ਮਹਾਰਾਜ ਦੇ ਹੁਕਮਾਂ ਤੇ ਲਾਈਏ ਤਾਂ ਲੰਗਰ ਤਾਂ ਇੱਕ ਜਗ੍ਹਾ ਹੋਣਾ ਚਾਹੀਦਾ, ਘਰ ਘਰ ਮੂਹਰੇ ਲੰਗਰ ਲਾਉਣ ਦੀ ਲੋੜ ਹੀ ਨਹੀਂ ਹੈ।
ਬਿਲਕੁਲ ਰਾਈਟ ਗੱਲ ਜੀ। ਇਹ ਐਤਕੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਵੀ ਲੰਗਰ ਇੱਕ ਹੀ ਲੱਗੇਗਾ। ਉਹ ਕੁਛ ਹੱਦ ਤੱਕ ਲੰਗਰ ਤਾਂ ਇੱਕ ਹੀ ਲੱਗਿਆ, ਲੇਕਿਨ ਆ ਕੋਈ ਮਨਚੂਰੀਅਨ ਦਾ, ਕੋਈ ਜਲੇਬੀਆਂ ਦਾ, ਕੋਈ ਫਰੂਟੀਆਂ ਦਾ।
ਮੈਂ ਤਾਂ ਪਹਿਲਾਂ ਗੱਲ ਕਰਦਾ ਸੀ, ਮੈਂ ਕਿਹਾ ਇਹ ਜਿਹੜੇ ਬਜ਼ੁਰਗ ਜਿਨ੍ਹਾਂ ਨੂੰ ਸ਼ੂਗਰ ਵਗੈਰਾ ਦੀ ਸਮੱਸਿਆ, ਮੈਂ ਤਾਂ ਅੱਗੇ ਆਉਂਦੇ ਆਉਂਦੇ ਗੱਲ ਕਰਦਾ ਸੀ, ਮੈਂ ਕਿਹਾ ਜਿਹੜੇ ਬਜ਼ੁਰਗਾਂ ਨੂੰ ਘਰ ਦੇ ਵਿੱਚ ਇੱਕ ਚੀਨੀ ਦਾ ਦਾਣਾ ਨਹੀਂ ਖਾਣ ਦਿੰਦੇ, ਉਹਨਾਂ ਦੀ ਸਿਹਤ ਦਾ ਸਵਾਲ ਆ, ਇੱਥੇ ਤਾਂ ਫਰੂਟੀਆਂ ਪੀ ਪੀ ਕੇ ਸ਼ਾਮ ਨੂੰ ਉਹਨਾਂ ਨੇ ਡਾਕਟਰ ਦੇ ਪਹੁੰਚ ਜਾਣਾ।
ਸੱਚ ਕਰਕੇ ਜਾਣਾ, ਯਕੀਨ ਕਰੋ ਤੁਸੀਂ, ਮੇਰੇ ਬਹੁਤ ਸਾਰੇ ਪੜੋਸੀ ਹੈ, ਮੈਂ ਪਿੰਡ ਦੇ ਵਸਿੰਦਾ, ਉਹ ਬੰਦੇ ਦੀ 200 200, 250 250 ਸ਼ੂਗਰ ਹੈ, ਲੇਕਿਨ ਉਹ ਜਲੇਬ, ਮਨਚੂਰੀਅਨ, ਈਵਨ then ਮਿੱਠਾ ਸਾਰਾ ਜਲੇਬ ਖਾਈ ਜਾਂਦੇ ਆ।
ਗੁਰਦੁਆਰਾ ਬਹੁਤ ਸੋਹਣਾ, ਇੱਕ ਆਲੀਸ਼ਾਨ ਬਿਲਡਿੰਗ ਬਣੀ ਹੋਈ ਆ, ਹਰ ਚੀਜ਼ ਦੀ ਸਹੂਲਤ ਆ। ਕਿਸੇ ਟਾਈਮ ਇਹ ਬਹੁਤ ਛੋਟਾ ਜਿਹਾ ਸੀ, ਵਧੀਆ ਪੱਕਾ ਬਣਾਦਾ, ਨਜ਼ਾਰੇਦਾਰ ਸਭ ਕੁਝ, ਕੋਈ ਗੱਲਬਾਤ ਨਹੀਂ, ਕੋਈ ਕਮੀ ਨਹੀਂ, ਪਰ ਫਿਰ ਵੀ ਪਿੰਡ 'ਚ ਗੁਰਦੁਆਰੇ ਪੰਜ ਨੇ।
ਹਾਂਜੀ, ਦੇਖੋ, ਗੁਰਦੁਆਰਾ ਸਾਹਿਬ ਪੰਜ, ਪੰਜੇ ਸਵੇਰੇ ਤੁਸੀਂ ਕਿਤੇ ਇੱਥੇ ਮੇਰੇ ਵੀਰ ਰਹੋ ਕੇ ਦੇਖੋ, ਪੰਜੇ ਸਵੇਰੇ ਜਦੋਂ ਸਪੀਕਰ ਚੱਲਦੇ ਨੇ, ਪੰਜ ਨਹੀਂ, ਈਵਨ then 6 ਨੇ, ਇੱਕ ਬੰਦ ਪਿਆ ਬੱਸ ਸਟੈਂਡ ਤੇ, ਤੇ ਕਿਸੇ ਦੀ ਕੋਈ ਆਵਾਜ਼ ਨਹੀਂ ਸੁਣਦਾ। ਤੇ ਅਸੀਂ ਇਹ ਕੋਸ਼ਿਸ਼ ਕੀਤੀ, ਇੱਕ ਹੁਣ ਨਵੇਂ ਵੀ ਬਣ ਰਹੇ ਵਿੱਚ, ਵੀ ਇਹਨਾਂ ਨੂੰ ਇੱਕ ਸਾਡੇ ਮਹਾਂਪੁਰਖ ਨੇ ਬਾਬਾ ਦੀਪ ਸਿੰਘ ਜੀ, ਜਿਨ੍ਹਾਂ ਦੀ ਯਾਦ ਵਿੱਚ ਅੱਜ ਸਾਲਾਨਾ ਬਰਸੀ ਹੈ, ਵੀ ਇਹ ਸਥਾਨ ਨੂੰ ਆਪਾਂ ਹੋਰ ਵੱਡੀ ਮਾਤਰਾ 'ਚ ਕੋਈ ਐਕਵਾਇਰ ਕਰਕੇ ਜਗ੍ਹਾ ਕਰ ਲਈਏ ਤੇ ਇਹ ਕਰ ਲਈਏ। ਬਟ ਇਹ ਬੜਾ ਔਖਾ ਟਾਰਗੇਟ ਹੈ ਜੀ, ਅਸੀਂ ਮਿੰਨਤਾਂ ਕਰ ਕਰ ਥੱਕ ਚੱਲੇ ਹਾਂ, ਲੋਕ ਮੰਨਦੇ ਨਹੀਂ ਇਸ ਗੱਲ ਤੇ, ਰਿਜਿਡ ਹੋ ਚੁੱਕੇ, ਮਹੱਲਾ ਵਾਈਜ਼, ਪੱਤੀ ਵਾਈਜ਼ ਇਹ ਆਪਣੇ ਗੁਰਦੁਆਰਾ ਸਾਹਿਬ ਬਣਾ ਕੇ ਬੈਠੇ ਹੈ। ਤੇ ਗੁਰਦੁਆਰਾ ਸਾਹਿਬ ਦਾ ਜੋ ਮੀਨਿੰਗ ਅਸਲੀ ਹੈ, ਉੱਥੇ ਆਪਾਂ ਕਰਨੀ ਹੈ ਸਤ ਸੰਗਤ, ਗੁਰੂ ਦੀ ਗੱਲ, ਬਟ ਉਹ ਕੋਈ ਨਹੀਂ ਉੱਥੇ ਹੋ ਰਹੀ। ਅਸੀਂ ਇਹ ਮੋਟਿਵ ਲੈ ਕੇ ਚੱਲੇ ਸੀਗੇ ਵੀ ਜੇਕਰ ਤੁਸੀਂ ਸਾਨੂੰ ਮੌਕਾ ਦਿੰਦੇ ਹੋ ਤੇ ਅਸੀਂ ਗੁਰਦੁਆਰਾ ਸਾਹਿਬ ਵਿੱਚੋਂ ਜੋ ਗੁਰਦੁਆਰੇ ਦੀ ਪਰੰਪਰਾ ਕਹਿੰਦੀ ਹੈ ਵੀ ਇੱਥੋਂ ਸਿਰਫ ਤੇ ਸਿਰਫ ਇੱਕ ਗੁਰੂ ਦਾ ਨਾਮ ਲਿਆ ਜਾਊਗਾ, ਇਸ ਤੋਂ ਅਦਰਵਾਈਜ਼ ਕੋਈ ਗੱਲ ਨਹੀਂ ਹੋਊਗੀ।